ਬੈਠੇ ਤਿੰਨ ਦੋ ਇੱਕ।
ਮੰਮੀ, ਤੁਹਾਨੂੰ ਪਤਾ ਘਰ ਚ ਕੀ ਚੱਲਣ ਡਿਆ ਵਾ? ਲੈ।
ਪੱਖਾ ਚੱਲਣ ਡਿਆ ਘਰ ਦੇ ਵਿੱਚ, ਪੱਖਾ ਚੱਲਣ ਡਿਆ ਵਾ।
ਮੇਰੀ ਭੈਣ ਜੀ ਹੱਸ।
ਨਹੀਂ, ਮੈਂ ਕੀ ਕਹਿਣਾ ਵੀ ਮੈਨੂੰ ਪਤਾ ਵਾ।
ਤੁਸੀਂ ਕਹਿੰਦੇ ਤੂੰ ਤਾਂ ਨਵਾਂ ਹੀ ਸਿਆਪਾ ਲੈ ਗਿਆ ਘਰ।
ਤੁਸੀਂ ਕਿਉਂ, ਕੀ ਹੋ ਗਿਆ ਵਾ?
ਘਰ 'ਚ ਤਾਂ ਮੈਨੂੰ ਪਤਾ ਦੋਵੇਂ ਜੀ ਗਏ ਆ ਉੱਥੇ ਵਾਂਡੇ, ਹੋਰ ਕੀ ਚੱਲਣ ਡਿਆ ਘਰ ਵਿੱਚ?
ਮੰਮੀ, ਤੁਹਾਨੂੰ ਪਤਾ ਘਰ ਚ ਕੀ ਚੱਲਣ ਡਿਆ ਵਾ?
ਹਾਏ ਹਾਏ ਵੇ, ਹੁਣ ਕਿਹੜਾ ਨਵਾਂ ਹੀ ਪਵਾੜਾ ਪੈ ਗਿਆ ਵਾ? ਪਤਾ ਮੈਨੂੰ ਕੀ ਚੱਲਣ ਡਿਆ ਵਾ, ਉਹ ਦੋਵੇਂ ਜਾਣੇ ਵਾਂਡੇ ਗਏ ਆ। ਤੁਸੀਂ ਨਾ ਚੁੱਪ ਕਰਿਆ ਕਰੋ, ਇਸ਼ਾਰੇ ਮਾਰੀ ਜਾਂਦੇ ਆ।
ਕੀ ਹੈ?
ਤੁਸੀਂ ਫਿਗੋ ਨਹੀਂ ਜਾਣਾ ਤੇ ਸਵਿਫਟ ਲੈ ਕੇ ਜਾਣੀ।
ਭਾਜੀ, ਇਹਨਾਂ ਨੂੰ ਭਾਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਪੁੱਛੋ।
ਤੇਜ਼ ਭੱਜਦੀ ਆ।
ਉਹ ਫਿਕੋ ਤੋਂ ਮੈਂ ਜਾਂਦਾ ਰਵਾ।
ਫਿਗੋ ਨਿਕਲ ਜਾਣਾ ਮੁੜ ਕੇ।
ਤੇ ਕਾ
ਨਹੀਂ ਨਹੀਂ, ਜਦੋਂ ਪਤਾ ਲੱਗ ਗਿਆ ਵੀ ਭਾਜੀ ਨਾਲ ਜਾਣਾ ਰਮਨ ਭਾਜੀ।
ਨਹੀਂ। ਤੇ ਨਾਲੇ ਕਾ ਕੋਈ ਵੀ ਕੰਮ ਕਰਨਾ ਕਾਲਾ ਨਹੀਂ ਪੈਣਾ।
ਨਹੀਂ, ਕਾਲੇ ਇਹ ਤਾਂ ਕਾਟੋ ਪਈ।
ਤਿੰਨ ਦੋ ਇੱਕ।
ਮੰਮੀ, ਮੇਰੀ ਸੁਣੋ ਗੱਲ, ਘਰ ਚ ਤੁਹਾਨੂੰ ਪਤਾ ਕੀ ਬਣ ਡਿਆ ਵਾ?
ਹਰ ਪਿਓ ਨਾਲ ਗੱਲ ਕਰਦੀ ਆ। ਆਹ ਤਾਂ ਨਵੀਂ ਗੱਲ ਕੱਢ ਲਈ ਆ। ਜੋ ਬੰਨੇ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਵੀ ਮੈਂ ਹੋਰ ਕਿਸੇ ਕੰਟਰੀ 'ਚ ਜਾਣਾ ਵਾ। ਚੱਲ।
ਕੀਤੀ ਉਹਨੇ ਤੇ ਨੇ ਕਿਹਾ ਹੀ ਆ। ਤਿੰਨ ਦੋ ਇੱਕ, ਹਾਂ ਸੌਰੀ।
ਕਰਤਾ?
ਦੋ ਇੱਕ।
ਦੱਸ, ਇਹਦਾ ਹਾਲ ਵੇਖ ਲਾ, ਅਜੇ ਵਿਚਾਰੇ ਦੇ ਮੂੰਹੋਂ ਗੱਲ ਨਿਕਲੀ ਆ।
ਇੱਕ।
ਤੁਸੀਂ ਤੇ ਚੁੱਪ ਕਰਕੇ ਇੱਥੇ ਬੈਠੇ ਜੇ।
ਲੈਂਦਾ ਉਹਨੇ।
ਇਹ ਨਹੀਂ, ਪਹਿਲਾਂ ਹੀ ਘਰ ਕਲਾਉਂਦਾ ਸੀ, ਹੁਣ ਨਹੀਂ ਉਹਨੇ ਘਰ ਕਲਾਉਣੇ, ਆਪਣੇ ਘਰ ਦੀ ਨੂੰ ਕਲਾਇਆ ਕਰਨੇ ਆ।
ਦੋ ਇੱਕ।
ਹੁਣ ਕਹੀ ਜਾਂਦਾ ਵੀ ਉਹਨੇ ਪੈਸੇ ਘਰ ਨਹੀਂ ਘਲਾਉਣੇ, ਉਹਨੇ ਆਪਣੇ ਘਰ ਦੀ ਨੂੰ ਘਲਾਇਆ ਕਰਨੇ ਆ। ਮੈਂ ਕਿਹਾ ਅਸੀਂ ਮਾਂ ਪਿਓ ਆ, ਐਡੀ ਵੀ ਗੱਲ ਨਹੀਂ ਗਈ ਵੀ ਸਾਡੇ ਤੋਂ ਬੇਜੋਰ ਹੋ ਜਾਊਗਾ। ਪਰ ਇਹ ਜਿਹੜਾ ਨਾ, ਇਹ ਤਾਂ ਬਹੁਤ ਖਰਾਬ ਹੋ ਗਿਆ ਵਾ ਇੱਕ ਫਿਰ।
ਇਹ ਰਮਨ ਨੇ ਕਹਿਣਾ ਕਿ ਮੈਂ?
ਤੁਸੀਂ ਕਹਿਣਾ ਸੀ।
ਦ- ਅੱਛਾ।
ਭਾਜੀ।
ਦੋ ਇੱਕ।
ਵੇਖ ਲਾ ਫਿਰ।
ਕਹੇ ਨਾ ਕੰਧ ਮਾਰਨਾ ਕਿ
ਚਲੋ ਚਲੋ, ਬੈਟਰੀ ਥੋੜੀ।
ਉਹਨੇ ਕਹਿਣਾ ਸਰਦਾਰ ਜੀ ਮਛਲੀ ਲੈ ਆਓ।
ਇਹਦਾ ਭਰਾ, ਇਹਨੂੰ ਤਾਂ ਬੈਠੀ ਬੈਠੀ ਨੂੰ ਚੇਤਾ ਆ ਗਿਆ ਕਿ ਰਮਨ ਤੋਂ ਘਬਰਾ ਨਾ, ਅਜੇ ਤੱਕ ਮੇਰੇ ਨਹੀਂ ਆ- ਨਹੀਂ, ਮੇਰੇ ਤੱਕ ਨਹੀਂ ਆਇਆ।
ਇੱਕ।
ਕਰੀ ਯਾਰ।
ਨੀਆਂ ਕੀ ਨੀਆਂ ਭਰ ਲਿਆ।
ਆਹ ਨਹੀਂ ਆ ਬਣ ਗਿਆ।
ਕਿ ਉਹ ਵੀ
ਦੋ ਇੱਕ।
ਰਮਨ ਮੇਰੇ ਕੋ ਆਇਆ ਸੀ, ਗੱਲਾਂ ਬਾਤਾਂ ਹੋਰ ਕਰਦਾ ਰਿਹਾ ਵਾ।
ਅੱਛਾ।
ਪਰ ਪੈਸਿਆਂ ਦੀ ਗੱਲ ਹੀ ਮੇਰੇ ਨਾਲ ਉਹਨੇ ਕੀਤੀ, ਤੇ ਜੇ ਕਰੂਗਾ ਫਿਰ ਮੈਂ ਦੇ ਦੂੰਗਾ ਆਪੇ ਜਵਾਬ।
ਐਦਾਂ ਕਰਨਾ, ਰੁਪਿੰਦਰ ਨੂੰ ਆਵਾਜ਼ ਮਾਰ ਕੇ ਕਹਿਣਾ ਕਿ ਹੁਣ ਸੌਖੀ ਆ, ਵਿਆਹ ਕਰਤਾ ਉਹਦਾ ਤੇ।
ਹੈਲੋ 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 ਭੈਣ ਜੀ, ਹੈਲੋ ਕਿਉਂ?
ਅੱਛਾ ਜੀ, ਹੈਲੋ।
ਅੰਦਰੋਂ ਹੀ ਪੈਂਦੀ ਸ਼ੁਰੂ ਹੋਣਾ ਇਹ ਕੰਮ।
ਹਾਂਜੀ।
ਦੋ ਇੱਕ।
ਬੈਠ ਪੁੱਤ। ਹੋਰ ਸੁਣਾਓ, ਠੀਕ ਠਾਕ ਪਰਿਵਾਰ ਸਾਹਿਬ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਸੁਣਾਓ ਜੋਤ, ਕਿੱਦਾਂ
ਹਾਂਜੀ ਮੰਮੀ ਜੀ, ਵਧੀਆ ਸਭ।
ਚਲੋ ਵਧੀਆ।
ਹਾਂਜੀ ਹਾਂਜੀ।
ਕੱਟ ਲਈ ਲਵਲੀ ਸਵਾਲ ਕੀ ਤੇ ਕਹਿਣਾ ਪਾਣੀ ਲਿਆ। ਦੋ ਇੱਕ।
ਪੁੱਤ, ਮੰਮੀ ਡੈਡੀ ਨੂੰ ਨਾਲ ਲੈ ਆਉਣਾ ਸੀ।
ਮੰਮੀ ਹੋਣਾ ਨੇ ਆਉਣਾ ਸੀਗਾ ਮੰਮੀ, ਤੇ ਉਹ ਇੱਕ ਦੋ ਕੰਮ ਸੀਗੇ ਨਾਲੇ।
ਇਹਦਾ ਪਾਣੀ ਲੈ ਕੇ ਆਵਾਂ, ਠੰਡਾ ਨਹੀਂ ਲਿਆਂਦਾ।
Two one.
ਜੋਤ, ਮੈਂ ਨਾ ਇੱਕ ਗੱਲ ਸੋਚਣ ਡਿਆ ਸੀਗਾ।
ਹਾਂਜੀ ਆ ਵੀ ਬੰਦਾ ਕਿਹੜਾ ਹੀ ਘੱਟੋ ਘੱਟ ਪਤਾ ਪਟਾ।
Two one.
Dad ਜੀ ਵੀ ਇਹੀ ਗੱਲ ਸੋਚਦੇ ਰਹਿੰਦੇ ਆ ਵੀ ਘੱਟੋ ਘੱਟ ਪਤਾ ਤੇ ਲੱਗੇ ਵੀ ਉਹ ਬੰਦਾ ਕਿਹੜਾ ਸੀ।
ਪਤਾ ਮੈਂ ਕਿਉਂ ਗੱਲ ਆ ਸ਼ੁਰੂ ਤੋਂ ਕਰਾ ਸੀ
ਕਿਆ ਗਲਤ ਹੋ?
ਗਲਤ ਹੋ ਜਾਣੀ।
Two one.
Dad ਜੀ ਵੀ ਇਹੀ ਗੱਲ ਦਾ ਪਤਾ ਕਰਦੇ ਆ ਵੀ ਸਾਨੂੰ ਪਤਾ ਤੇ ਲੱਗੇ ਵੀ ਉਹ ਬੰਦਾ ਕਿਹੜਾ ਸੀ।
Two one.
Daddy ਵੀ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡੈਡ ਜੀ।
ਹੋਰ ਜੋ ਠੀਕ ਠਾਕ?
ਹਾਂਜੀ, ਵਧੀਆ।
ਆ ਜਾਂਦਾ।
ਕੱਟ ਲੈ ਇੱਥੇ।
Two one.
ਲੋਕੀ ਵੇਖ ਲੋ ਕਿਸੇ ਦਾ ਘਰ ਖਰਾਬ ਕਰਨ ਲੱਗਿਆ।
ਹੂੰ ਹੂੰ।
ਓਏ ਚਾਚਾ।
Two one.
ਮੈਂ ਇਹ ਚੀਜ਼ ਸੋਚਣ ਡਿਆ ਸੀਗਾ ਕਿ ਲੋਕੀ ਵੇਖ ਲੋ ਕਿਸੇ ਦਾ ਘਰ ਖਰਾਬ ਕਰਨ ਲੱਗਿਆ ਇੱਕ ਮਿੰਟ ਨਹੀਂ ਲਾਉਂਦੇ।
Two one.
ਹੁਣ ਤੁਸੀਂ ਆਇਓ ਕਿਸੇ ਦਿਨ ਸਾਡੇ ਕੋਲ।
ਕੋਈ ਨਹੀਂ, ਮਾਰਦੇ ਆ ਚੱਕਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਜ਼ਰੂਰ ਭੇਜ ਦਿਓ।
ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਤੁਹਾਨੂੰ ਸੈਂਡ ਨੰਬਰ। ਹਾਂਜੀ।
ਕੱਟ ਲਈ ਇੱਥੇ।
Two one.
ਦੀਪ, ਪਕੌੜੇ ਕੱਢ ਲੈਣੇ ਪ੍ਰਾਹੁਣੇ ਲਈ।
ਖੰਘ ਆਉਂਦੀ, ਚੱਲ ਛੇਤੀ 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 ਦੁਬਾਰਾ ਦੁਬਾਰਾ।
Two one.
ਉਹ ਦੀਪ, ਕੋ ਪਕੌੜੇ ਪਕਾੜੇ ਕੱਢ ਲੈਣੇ ਸੀ ਪ੍ਰਾਹੁਣੇ ਲਈ।
ਨਹੀਂ।
Two one.
ਉਹੀ ਗੱਲ।
ਜੋਤ।
Two one.
ਜੋਤ।
ਹਾਂਜੀ ਵੀਰ ਜੀ।
ਮੈਂ ਭਾਈ ਨੂੰ ਨੰਬਰ ਸੈਂਡ ਕਰਤਾ ਵਾ।
ਅੱਛਾ ਅੱਛਾ।
ਉਹ ਜਿਹੜਾ ਮੰਗਦੇ ਨਾ, ਉਹ ਜਿਹਨੇ ਫੋਨ ਕੀਤਾ।
ਕਿੰਨਾ?
Two one.
ਜੋਤ।
ਹਾਂਜੀ ਵੀਰ ਜੀ।
ਮੈਂ ਬੈਠੇ ਤਿੰਨ ਦੋ ਇੱਕ।
ਮੰਮੀ, ਤੁਹਾਨੂੰ ਪਤਾ ਘਰ ਚ ਕੀ ਚੱਲਣ ਡਿਆ ਵਾ?
ਪੱਖਾ ਚੱਲਣ ਡਿਆ ਘਰ ਦੇ ਵਿੱਚ, ਪੱਖਾ ਚੱਲਣ ਡਿਆ ਵਾ।
ਮੇਰੀ ਭੈਣ ਜੀ ਹੱਸ।
ਨਹੀਂ, ਮੈਂ ਕੀ ਕਹਿਣਾ ਵੀ ਮੈਨੂੰ ਪਤਾ ਵਾ।
ਤੁਸੀਂ ਕਹਿੰਦੇ ਤੂੰ ਤਾਂ ਨਵਾਂ ਹੀ ਸਿਆਪਾ ਲੈ ਗਿਆ ਘਰ।
ਤੁਸੀਂ ਕਿਉਂ, ਕੀ ਹੋ ਗਿਆ ਵਾ?
ਘਰ 'ਚ ਤਾਂ ਮੈਨੂੰ ਪਤਾ ਦੋਵੇਂ ਜੀ ਗਏ ਆ ਉੱਥੇ ਵਾਂਡੇ, ਹੋਰ ਕੀ ਚੱਲਣ ਡਿਆ ਘਰ ਵਿੱਚ?
ਮੰਮੀ, ਤੁਹਾਨੂੰ ਪਤਾ ਘਰ ਚ ਕੀ ਚੱਲਣ ਡਿਆ ਵਾ?
ਹਾਏ ਹਾਏ ਵੇ, ਹੁਣ ਕਿਹੜਾ ਨਵਾਂ ਹੀ ਪਵਾੜਾ ਪੈ ਗਿਆ ਵਾ? ਪਤਾ ਮੈਨੂੰ ਕੀ ਚੱਲਣ ਡਿਆ ਵਾ, ਉਹ ਦੋਵੇਂ ਜਾਣੇ ਵਾਂਡੇ ਗਏ ਆ। ਤੁਸੀਂ ਨਾ ਚੁੱਪ ਕਰਿਆ ਕਰੋ, ਇਸ਼ਾਰੇ ਮਾਰੀ ਜਾਂਦੇ ਆ।
ਕੀ ਹੈ?
ਤੁਸੀਂ ਫਿਗੋ ਹੀ ਨਹੀਂ ਜਾਣਾ ਤੇ ਸਵਿਫਟ ਲੈ ਕੇ ਜਾਣੀ।
ਭਾਜੀ, ਇਹਨਾਂ ਨੂੰ ਭਾਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਪੁੱਛੋ।
ਤੇਜ਼ ਭੱਜਦੀ ਆ।
ਉਹ ਫਿਕੋ ਤੋਂ ਮੈਂ ਜਾਂਦਾ ਰਵਾਂ।
ਫਿਗੋ ਹੀ ਨਿਕਲ ਜਾਣਾ ਮੁੜ ਕੇ।
ਤੇ ਕਾ
ਨਹੀਂ ਨਹੀਂ, ਜਦੋਂ ਪਤਾ ਲੱਗ ਗਿਆ ਵੀ ਭਾਜੀ ਨਾ ਜਾਣਾ ਰਮਨ ਭਾਜੀ।
ਨਹੀਂ। ਤੇ ਨਾਲੇ ਕਾ ਕੋਈ ਵੀ ਕੰਮ ਕਰਨਾ ਕਾਲਾ ਨਹੀਂ ਪੈਣਾ।
ਨਹੀਂ, ਕਾਲੇ ਇਹ ਤੇ ਕਾਟੋ ਪਈ।
ਤਿੰਨ ਦੋ ਇੱਕ।
ਮੰਮੀ, ਮੇਰੀ ਸੁਣੋ ਗੱਲ, ਘਰ 'ਚ ਤੁਹਾਨੂੰ ਪਤਾ ਕੀ ਬਣ ਡਿਆ ਵਾ?
ਹਰ ਪਿਓ ਨਾਲ ਗੱਲ ਕਰਦੀ ਆ। ਆਹ ਤਾਂ ਨਵੀਂ ਗੱਲ ਕੱਢ ਲਈ ਆ। ਜੋਬਨ ਨੇ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਵੀ ਮੈਂ ਹੋਰ ਕਿਸੇ ਕੰਟਰੀ 'ਚ ਜਾਣਾ ਵਾ। ਚੱਲ।
ਕੀਤੀ ਉਹਨੇ ਤੇ ਨੇ ਕਿਹਾ ਹੀ ਆ। ਤਿੰਨ ਦੋ ਇੱਕ। ਹਾਂ, ਸੌਰੀ।
ਕਰਤਾ?
ਦੋ ਇੱਕ।
ਦੱਸ, ਇਹਦਾ ਹਾਲ ਵੇਖ ਲਾ, ਅਜੇ ਵਿਚਾਰੇ ਦੇ ਮੂੰਹੋਂ ਗੱਲ ਨਿਕਲੀ ਆ।
ਇੱਕ।
ਤੁਸੀਂ ਤੇ ਚੁੱਪ ਕਰਕੇ ਇੱਥੇ ਬੈਠੇ ਜੇ।
ਲੈਂਦਾ ਉਹਨੇ।
ਇਹ ਨਹੀਂ, ਪਹਿਲਾਂ ਹੀ ਘਰ ਕਲਾਉਂਦਾ ਸੀ, ਹੁਣ ਨਹੀਂ ਉਹਨੇ ਘਰ ਕਲਾਉਣੇ, ਆਪਣੇ ਘਰ ਦੀ ਨੂੰ ਕਲਾਇਆ ਕਰਨੇ ਆ।
ਦੋ ਇੱਕ।
ਹੁਣ ਕਹੀ ਜਾਂਦਾ ਵੀ ਉਹਨੇ ਪੈਸੇ ਘਰ ਨਹੀਂ ਕਲਾਉਣੇ, ਉਹਨੇ ਆਪਣੇ ਘਰ ਦੀ ਨੂੰ ਕਲਾਇਆ ਕਰਨੇ ਆ। ਮੈਂ ਕਿਹਾ ਅਸੀਂ ਮਾਂ ਪਿਓ ਆ, ਐਡੀ ਵੀ ਗੱਲ ਨਹੀਂ ਗੀ ਵੀ ਸਾਡੇ ਤੋਂ ਬੇਜੋਰ ਹੋ ਜਾਊਗਾ। ਪਰ ਇਹ ਜਿਹੜਾ ਨਾ, ਇਹ ਤਾਂ ਬਹੁਤ ਖਰਾਬ ਹੋ ਗਿਆ ਵਾ। ਇੱਕ ਫਿਰ
ਇਹ ਰਮਨ ਨੇ ਕਹਿਣਾ ਕਿ ਮੈਂ ਦ- ਅੱਛਾ।
ਤੁਸੀਂ ਕਹਿਣਾ ਸੀ।
ਦੋ ਇੱਕ।
ਵੇਖ ਲਾ ਫਿਰ।
ਕਹੇ ਨਾ ਕੰਧ ਮਾਰਨਾ ਕਿ
ਉਹਨੇ ਕਹਿਣਾ ਸਰਦਾਰ ਜੀ ਮਛਲੀ ਲੈ ਆਓ।
ਇਹਦਾ ਭਰਾ ਇਹਨੂੰ ਤਾਂ ਬੈਠੀ ਬੈਠੀ ਨੂੰ ਚੇਤਾ ਆ ਗਿਆ ਕਿ ਰਮਨ ਤੋਂ ਘਬਰਾ ਨਾ, ਅਜੇ ਤੱਕ ਮੇਰੇ ਨਹੀਂ ਆ- ਨਹੀਂ ਮੇਰੇ ਤੱਕ ਨਹੀਂ ਆਇਆ। ਕਰੀ ਯਾਰ।
ਨੀਆਂ ਕੀ ਨੀਆਂ ਭਰ ਲਿਆ।
ਆਹ ਨਹੀਂ ਆ ਪਤਾ
ਕਿ ਉਹ ਵੀ
ਦੋ ਇੱਕ।
ਰਮਨ ਮੇਰੇ ਕੋ ਆਇਆ ਸੀ, ਗੱਲਾਂ ਬਾਤਾਂ ਹੋਰ ਕਰਦਾ ਰਿਹਾ ਵਾ।
ਅੱਛਾ।
ਪਰ ਪੈਸਿਆਂ ਦੀ ਗੱਲ ਹੀ ਮੇਰੇ ਨਾਲ ਉਹਨੇ ਕੀਤੀ, ਤੇ ਜੇ ਕਰੂਗਾ ਫਿਰ ਮੈਂ ਦੇ ਦੂੰਗਾ ਆਪੇ ਜਵਾਬ।
ਐਦਾਂ ਕਰਨਾ, ਰੁਪਿੰਦਰ ਨੂੰ ਆਵਾਜ਼ ਮਾਰ ਕੇ ਕਹਿਣਾ ਵੀ ਹੁਣ ਸੌਖੀ ਆ, ਵਿਆਹ ਕਰਤਾ ਉਹਦਾ ਤੇ।
ਹੈਲੋ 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 ਭੈਣ ਜੀ, ਹੈਲੋ ਕਿਉਂ?
ਅੱਛਾ ਜੀ, ਹੈਲੋ।
ਅੰਦਰੋਂ ਹੀ ਪਹਿਲੇ ਸ਼ੁਰੂ ਹੋਣਾ ਇਹ ਕੰਮ।
ਹਾਂਜੀ।
ਦੋ ਇੱਕ।
ਬਹਿ ਜਾ ਪੁੱਤ। ਹੋਰ ਸੁਣਾਓ, ਠੀਕ ਠਾਕ ਪਰਿਵਾਰ ਸਾਹਿਬ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਸੁਣਾਓ ਜੋਤ, ਕਿੱਦਾਂ?
ਹਾਂਜੀ ਮੰਮੀ ਜੀ, ਵਧੀਆ ਸਭ।
ਚਲੋ ਵਧੀਆ।
ਹਾਂਜੀ ਹਾਂਜੀ।
ਕੱਟ ਲਈ ਲਵਲੀ ਸਵਾਲ ਕੀ ਤੇ ਕਹਿਣਾ ਪਾਣੀ ਲਿਆ।
ਪੁੱਤ, ਮੰਮੀ ਡੈਡੀ ਨੂੰ ਨਾਲ ਲੈ ਆਉਣਾ ਸੀ।
ਮੰਮੀ ਹੋਣਾ ਨੇ ਆਉਣਾ ਸੀਗਾ ਮੰਮੀ ਤੇ ਉਹ ਇੱਕ ਦੋ ਕੰਮ ਸੀਗੇ ਨਾਲੇ। ਮੈਂ ਪਾਣੀ ਲੈ ਕੇ ਆਵਾਂ, ਠੰਡਾ ਨਹੀਂ ਲਿਆਂਦਾ।
ਦੋ ਇੱਕ।
ਜੋਤ, ਮੈਂ ਨਾ ਇੱਕ ਗੱਲ ਸੋਚਣ ਡਿਆ ਸੀਗਾ।
ਹਾਂਜੀ ਆ ਵੀ ਬੰਦਾ ਕਿਹੜਾ ਹੀ ਘੱਟੋ ਘੱਟ ਪਤਾ- ਪਟਾ।
ਦੋ ਇੱਕ।
ਡੈਡ ਜੀ ਵੀ ਇਹੀ ਗੱਲ ਸੋਚਦੇ ਰਹਿੰਦੇ ਆ ਵੀ ਘੱਟੋ ਘੱਟ ਪਤਾ ਤੇ ਲੱਗੇ ਵੀ ਉਹ ਬੰਦਾ ਕਿਹੜਾ ਸੀ।
ਪਤਾ ਮੈਂ ਕਿਉਂ ਗੱਲ ਆ ਸ਼ੁਰੂ ਤੋਂ ਕਰਾ ਸੀ
ਕਿਆ ਗਲਤ ਹੋ।
ਗਲਤ ਹੋ ਜਾਣੀ।
ਦੋ ਇੱਕ।
ਡੈਡ ਜੀ ਵੀ ਇਹੀ ਗੱਲ ਦਾ ਪਤਾ ਕਰਨ ਦੇ ਆ ਵੀ ਸਾਨੂੰ ਪਤਾ ਤੇ ਲੱਗੇ ਵੀ ਉਹ ਬੰਦਾ ਕਿਹੜਾ ਸੀ।
ਦੋ ਇੱਕ।
ਡੈਡੀ ਵੀ ਆਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡੈਡ ਜੀ।
ਹੋਰ ਜੋ ਠੀਕ ਠਾਕ?
ਹਾਂਜੀ ਵਧੀਆ।
ਆ ਜਾਂਦਾ।
ਕੱਟ ਲੈ ਇੱਥੇ।
ਦੋ ਇੱਕ।
ਲੋਕੀ ਵੇਖ ਲੋ ਕਿਸੇ ਦਾ ਘਰ ਖਰਾਬ ਕਰਨ ਲੱਗਿਆ।
ਹੂੰ ਹੂੰ।
ਓਏ ਚਾਚਾ।
ਦੋ ਇੱਕ।
ਮੈਂ ਇਹ ਚੀਜ਼ ਸੋਚਣ ਡਿਆ ਸੀਗਾ ਵੀ ਲੋਕੀ ਵੇਖ ਲੋ ਕਿਸੇ ਦਾ ਘਰ ਖਰਾਬ ਕਰਨ ਲੱਗਿਆ ਇੱਕ ਮਿੰਟ ਨਹੀਂ ਲਾਉਂਦੇ।
ਦੋ ਇੱਕ।
ਹੁਣ ਤੁਸੀਂ ਆਇਓ ਕਿਸੇ ਦਿਨ ਸਾਡੇ ਕੋਲ।
ਕੋਈ ਨਹੀਂ, ਮਾਰਦੇ ਆ ਚੱਕਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਜ਼ਰੂਰ ਭੇਜ ਦਿਓ।
ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਤੁਹਾਨੂੰ ਸੈਂਡ ਨੰਬਰ। ਹਾਂਜੀ।
ਕੱਟ ਲਈ ਇੱਥੇ।
ਦੋ ਇੱਕ।
ਦੀਪ, ਪਕੌੜੇ ਕੱਢ ਲੈਣੇ ਪ੍ਰਾਹੁਣੇ ਲਈ।
ਖੰਗ ਆਉਂਦੀ, ਚੱਲ ਛੇਤੀ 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 ਦੁਬਾਰਾ ਦੁਬਾਰਾ।
ਦੋ ਇੱਕ।
ਉਹ ਦੀਪ, ਕੋ ਪਕੌੜੇ ਪਕਾੜੇ ਕੱਢ ਲੈਣੇ ਸੀ ਪ੍ਰਾਹੁਣੇ ਲਈ।
ਨਹੀਂ।
ਦੋ ਇੱਕ।
ਉਹੀ ਗੱਲ।
ਜੋਤ। ਦੋ ਇੱਕ।
ਜੋਤ।
ਹਾਂਜੀ ਵੀਰ ਜੀ।
ਮੈਂ ਭਾਈ ਨੂੰ ਨੰਬਰ ਸੈਂਡ ਕਰਤਾ ਵਾ।
ਅੱਛਾ ਅੱਛਾ।
ਉਹ ਜਿਹੜਾ ਮੰਗਦੇ ਨਾ, ਉਹ ਜਿਹਨੇ ਫੋਨ ਕੀਤਾ।
ਕਿੰਨਾ? ਦੋ ਇੱਕ।
ਜੋਤ।
ਹਾਂਜੀ ਵੀਰ ਜੀ।
ਮੈਂ।